Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਹਾਜ਼ਰ ਹੈ।
ਬਹੁਤ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
Good morning. ਹੜ੍ਹਾਂ ਦਾ ਕੀ ਹਾਲ ਹੈ ਜੀ ਤੇ ਮੁੱਖ ਮੰਤਰੀ ਨੇ ਹੜ੍ਹ ਪੀੜਤਾਂ ਲਈ ਕੀ ਐਲਾਨ ਕੀਤਾ ਤੇ ਬਾਕੀ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਪੈਦਾ ਹੋ ਗਿਆ ਹੈ?
ਸਿੰਘ ਸਾਹਿਬ, ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਅੱਜ ਸੰਕਟ ਵਧਿਆ, ਘਟਿਆ ਨਹੀਂ। ਇੱਕ ਤਾਂ ਗੱਲ ਇਹ ਹੈ ਜੀ, ਕਿਉਂਕਿ ਅੱਜ ਘੱਗਰ ਦੇ ਵਿੱਚ ਪਾਣੀ ਬਹੁਤ ਆ ਗਿਆ ਜੀ, ਉਹ ਓਵਰਫਲੋ ਹੋ ਗਈ, ਕਿਸੇ ਥਾਂ ਦੇ ਉੱਤੇ ਬੰਨ੍ਹ ਟੁੱਟ ਗਿਆ, ਕਿਤੇ ਕੋਈ ਸੇਮ ਨਾਲੇ ਦਾ ਬੰਨ੍ਹ ਟੁੱਟ ਗਿਆ, ਕਿਤੇ ਕੁਛ ਹੋਇਆ, ਕਿਤੇ ਕੁਛ ਹੋਇਆ। ਮਤਲਬ ਅੱਜ ਇਹ ਜੀ ਕਿ ਅੱਜ ਪੂਰੇ ਦਾ ਪੂਰਾ ਦਿਨ ਜਿਹੜਾ ਉਹ ਪੰਜਾਬ ਦੇ ਲੋਕਾਂ ਲਈ ਰਾਹਤ ਵਾਲਾ ਨਹੀਂ ਸੀ। ਹੁਣ ਆਪਾਂ ਇਹ ਵੀ ਗੱਲ ਕਹਿ ਸਕਦੇ ਹਾਂ ਵੀ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹੇ ਘੱਟ ਜਾਂ ਵੱਧ ਹੜ੍ਹ ਦੀ ਮਾਰ ਦੇ ਵਿੱਚ ਆ। ਤੇ ਇਹ ਆਪਾਂ ਸੱਤ ਜ਼ਿਲ੍ਹਿਆਂ ਤੋਂ ਸ਼ੁਰੂਆਤ ਕੀਤੀ ਸੀ ਵੀ ਭਾਈ ਸੱਤ ਜ਼ਿਲ੍ਹਿਆਂ ਦੇ ਵਿੱਚ ਇਸ ਤਰੀਕੇ ਦੇ ਨਾਲ ਆ, ਤੇ ਅੱਜ ਇੱਥੇ ਸੰਕਟ ਹੋਰ ਵਧਿਆ। ਹੁਣ ਤੇਈ ਦੇ ਤੇਈ ਜ਼ਿਲ੍ਹੇ ਹੜ੍ਹ ਦੀ ਮਾਰ ਦੇ ਵਿੱਚ ਆ, ਤੇ ਜਿਹੜੇ ਪੂਰੇ ਸੂਬੇ ਦੇ ਵਿੱਚ ਤੇ ਇਸ ਵੇਲੇ ਸਰਕਾਰੀ ਕਰਮਚਾਰੀਆਂ ਦੀਆਂ ਛੁੱਟੀਆਂ ਰੱਦ ਕਰਤੀਆਂ, ਸਕੂਲ ਕਾਲਜਾਂ ਦੀਆਂ ਛੁੱਟੀਆਂ ਅੱਜ ਵਧਾ ਦਿੱਤੀਆਂ ਗਈਆਂ ਤੇ ਸੱਤ ਸਤੰਬਰ ਤੱਕ। ਤੇ ਪੰਜ ਸਤੰਬਰ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਤੇ ਕੈਬਨਿਟ ਦੀ ਮੀਟਿੰਗ ਵੀ ਸੱਦ ਲਈ ਹੈ। ਸਤਲੁਜ, ਘੱਗਰ ਤੇ ਰਾਵੀ ਉਛਲੀ ਹੈ। ਕਪੂਰਥਲਾ, ਜਲੰਧਰ ਤੇ ਪਟਿਆਲਾ ਸਮੇਤ ਕਈ ਜ਼ਿਲ੍ਹਿਆਂ 'ਚ ਹਾਲਾਤ ਵਿਗੜੇ ਆ। ਸੁਭਾਨਪੁਰ ਢਿਲਵਾਂ ਵੱਲ ਜਲੰਧਰ ਅੰਮ੍ਰਿਤਸਰ ਹਾਈਵੇ ਦਾ ਇੱਕ ਹਿੱਸਾ ਧੱਸ ਗਿਆ। ਜਲੰਧਰ ਦੇ ਵਿੱਚ ਸਤਲੁਜ ਦਰਿਆ ਦੇ ਓਵਰਫਲੋ ਹੋਣ ਦੇ ਕਰਕੇ ਤੇ ਤੀਹ ਪਿੰਡਾਂ ਦੇ ਵਿੱਚ ਪਾਣੀ ਵੜ ਗਿਆ। ਬਰਨਾਲਾ ਦੇ ਵਿੱਚ ਮਕਾਨ ਡਿੱਗਣ ਕਰਕੇ, ਘਰ ਡਿੱਗਣ ਕਰਕੇ ਦੋ ਜਣਿਆਂ ਦੀ ਮੌਤ ਹੋ ਗਈ ਆ। ਪਿੰਡਾਂ ਦੇ ਲੋਕ ਖੁਦ ਬੰਨ੍ਹ ਮਜ਼ਬੂਤ ਕਰਨ ਦੇ ਵਿੱਚ ਲੱਗੇ ਪਏ ਆ। ਬਰਨਾਲਾ, ਪਟਿਆਲਾ, ਫਾਜ਼ਿਲਕਾ ਤੇ ਨਵਾਂ ਸ਼ਹਿਰ, ਇੱਥੇ ਪਤਾ ਲੱਗਾ ਜੀ ਅਲਰਟ ਜਾਰੀ ਕੀਤਾ ਗਿਆ ਵੀ ਇੱਥੇ ਕੁਝ ਵੀ ਹੋ ਸਕਦਾ, ਇੱਥੇ ਫੌਜ ਦੀ ਮਦਦ ਮੰਗੀ ਗਈ ਆ। ਬਾਲੀਵੁੱਡ ਦੇ ਅਦਾਕਾਰ ਸ਼ਾਹਰੁਖ ਖਾਨ, ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਹੜ੍ਹ ਪੀੜਤਾਂ ਦੀ ਸਲਾਮਤੀ ਦੀ ਦੁਆ ਮੰਗੀ ਆ। ਆਮ ਆਦਮੀ ਪਾਰਟੀ ਦੇ ਸੰਸਦ ਰਾਜ ਸਭਾ ਦੇ ਮੈਂਬਰ ਰਾਘਵ ਚੱਢਾ, ਇਹਨਾਂ ਨੇ ਤਿੰਨ ਕਰੋੜ ਤੇ ਪੱਚੀ ਲੱਖ ਰੁਪਈਆ ਜਾਰੀ ਕੀਤਾ ਹੜ੍ਹ ਪ੍ਰਭਾਵਿਤ ਦੇ ਲਈ। ਸੋ ਇਸ ਤਰੀਕੇ ਦੇ ਵੇਰਵੇ ਆ। ਪੰਜਾਬ ਦੇ ਵਿੱਚ ਅੱਜ ਵੀ ਲੋਕ ਛੱਤਾਂ ਦੇ ਉੱਤੇ ਬੈਠੇ ਆ। ਮੈਂ ਨਾ ਅੱਜ ਇੱਕ ਸੋਚ ਰੱਖਦਾ ਸੀਗਾ ਜੀ, ਕਿਉਂਕਿ ਹੁਣ ਤੱਕ ਪੈਂਤੀ ਸੌ ਕਰੋੜ ਰੁਪਈਏ ਦਾ ਕੱਲੀ ਖੇਤੀ ਦਾ ਨੁਕਸਾਨ ਹੋ ਗਿਆ ਜੀ। ਇਹ ਇੱਕ ਮੁੱਢਲਾ ਅੰਕੜਾ ਜਿਹਨੂੰ ਆਪਾਂ ਰਫ ਕਹਿ ਲਈਏ, ਲਗਭਗ ਪੈਂਤੀ ਸੌ ਕਰੋੜ ਰੁਪਈਏ ਦਾ ਨੁਕਸਾਨ ਹੋ ਚੁੱਕਿਆ ਕੱਲੀ ਫਸਲਵਾੜੀ ਫਸਲਵਾੜੀ ਦੇ ਰੂਪ ਦੇ ਵਿੱਚ, ਮਾਫੀ ਚਾਹੁੰਦਾ ਮੈਂ। ਤੇ ਦੂਜੀ ਗੱਲ ਇਹ ਜੀ ਕਿ ਇਹ ਹਰ ਰੋਜ਼ ਕਦੇ ਜਦੋਂ ਤੜਕੇ ਨੂੰ ਉੱਠਦੇ ਚਾਰ ਘੰਟੇ ਸੌਂ ਕੇ ਤੇ ਭਾਈ ਸੌ ਪਿੰਡ 'ਚ ਹੋਰ ਪਾਣੀ ਵੱਧ ਗਿਆ, ਸਤਾਰਾਂ ਪਿੰਡਾਂ 'ਚ ਹੋਰ ਪਾਣੀ ਵੱਧ ਗਿਆ। ਇਉਂ ਕਰਦੇ ਕਰਦੇ ਤੁਸੀਂ ਮੰਨ ਕੇ ਚੱਲੋ ਜੀ ਕਿ ਪੰਜ ਹਜ਼ਾਰ ਕਰੋੜ ਰੁਪਈਏ ਤੋਂ ਵੱਧ ਦਾ ਤਾਂ ਕੱਲੀ ਖੇਤੀਬਾੜੀ ਦਾ ਨੁਕਸਾਨ ਆ। ਇਹ ਸਰਕਾਰੀ ਅੰਕੜਾ ਦਸ ਹਜ਼ਾਰ ਕਰੋੜ ਦਾ ਸ਼ਾਇਦ ਇਹ ਹੋਵੇ ਜੀ, ਜੇਕਰ ਆਪਾਂ ਕੁੱਲ ਅੰਕੜਾ ਦੇਖੀਏ ਖੇਤੀਬਾੜੀ ਦਾ, ਉਹਦੇ ਵਿੱਚ ਫਿਰ ਲੋਕਾਂ ਦੇ ਹਜ਼ਾਰਾਂ ਘਰ ਢਹਿ ਗਏ ਜਾਂ ਢਹਿਣ ਵਾਲੇ ਹੋਣੇ ਆ। ਮੈਂ ਸੋਚੀ ਜਾਂਦਾ ਸੀ ਵੀ ਇੰਨਾ ਵੱਡਾ ਅੰਕੜਾ ਤਾਂ ਕੇਂਦਰ ਦੀ ਮਦਦ ਤੋਂ ਬਿਨਾਂ ਪੂਰਾ ਨਹੀਂ ਹੋ ਸਕਦਾ ਗਾ। ਜੇ ਮੰਨ ਲਓ ਇੱਕ ਪਿੰਡ ਦੇ ਵਿੱਚ ਤਿੰਨ ਸੌ ਦੋ ਸੌ ਘਰ ਹੋਵੇ ਤੇ ਦੋ ਸੌ ਦਾ ਦੋ ਸੌ ਘਰ ਇਸ ਵੇਲੇ ਲੱਭਦਾ ਨਹੀਂ ਕਈਆਂ ਦਾ ਪਾਣੀ ਦੇ ਕਰਕੇ, ਕਈ ਡਿੱਗ ਪੈਣੇ ਆ, ਕਈ ਡਿੱਗ ਪਏ ਆ। ਜੇ ਸਰਕਾਰ ਇੱਕ ਲੱਖ ਰੁਪਈਆ ਦੀ ਇੱਕ ਘਰ ਨੂੰ ਦੇਵੇ ਤੇ ਇਸ ਵੇਲੇ ਤਾਂ ਸਾਢੇ ਚੌਦਾਂ ਸੌ ਪਿੰਡ ਡੁੱਬਿਆ ਪਿਆ, ਤੇ ਸਰਕਾਰ ਵੀ ਕੀ ਕਰੂਗੀ? ਇੱਕ ਲੱਖ ਰੁਪਈਏ ਦੇ ਵਿੱਚ ਅੱਜ ਕੰਧੋਲੀ ਨਿਕਲਦੀ, ਢਾਈ ਤੋਂ ਲੈ ਕੇ ਤਿੰਨ ਲੱਖ ਰੁਪਈਏ ਦਾ ਇੱਕ ਕਮਰਾ ਬਣਦਾ। ਮਤਲਬ ਇਹ ਅੱਜ ਕਿ ਨੁਕਸਾਨ ਬਹੁਤ ਵੱਡਾ ਹੋ ਗਿਆ। ਮੇਰਾ ਕਹਿਣ ਦਾ ਭਾਵ ਇਹ ਆ ਵੀ ਪਤਾ ਨਹੀਂ ਸਰਕਾਰ ਕਿਵੇਂ ਪੂਰਾ ਕਰੂਗੀ ਤੇ ਲੋਕ ਕਿਵੇਂ ਪੂਰਾ ਕਰਨਗੇ।
ਅੱਛਾ, ਜਿੱਥੇ ਬਾਕੀ ਹੜ੍ਹ ਦੀਆਂ ਦੁੱਖ ਭਰੀਆਂ ਖਬਰਾਂ ਆ ਰਹੀਆਂ ਸੀ, ਉੱਥੇ ਅਚਾਨਕ ਪਠਾਨ ਮਾਜਰਾ ਜਿਉਣਾ ਮੋੜ ਬਣ ਗਿਆ, ਇੱਕਦਮ ਖਬਰਾਂ 'ਚ ਛਾ ਗਿਆ। ਹੋਰ ਤਾਂ ਕੁਛ ਨਹੀਂ, ਚਲੋ ਕੇਜਰੀਵਾਲ ਨੂੰ ਜ਼ਰੂਰ ਉਹ ਪੰਜਾਬ ਆਉਣਾ ਮਜਬੂਰ ਪੈ ਗਿਆ, ਮਜਬੂਰ ਹੋ ਗਏ ਕਿਉਂਕਿ ਉਹਨਾਂ ਨੇ ਕਾਫੀ ਕੇਜਰੀਵਾਲ ਬਾਰੇ ਕਾਫੀ ਸਖਤ ਗੱਲਾਂ ਕਹੀਆਂ ਸਨ। ਪਠਾਨ ਮਾਜਰਾ ਕਿੱਥੇ ਆ?
ਦੇਖੋ ਜੀ, ਦੋ ਗੱਲਾਂ ਇਹਦੇ ਵਿੱਚ ਸਾਹਮਣੇ ਆਈਆਂ ਜੀ। ਇੱਕ ਤਾਂ ਅੱਜ ਸੀ ਆਈ ਏ ਸਟਾਫ ਦੇ ਜਿਹੜੇ ਮੈਂਬਰ ਆ ਉਹ ਗਏ ਸੀਗੇ ਪਠਾਨ ਮਾਜਰਾ ਨੂੰ ਫੜਨ ਵਾਸਤੇ, ਦੁਬੜੀ ਪਿੰਡ ਆ ਜੀ ਕਰਨਾਲ ਦੇ ਵਿੱਚ, ਜਿੱਥੇ ਕਿ ਕੱਲ੍ਹ ਲੈਣ ਗਏ ਸੀ, ਜਿੱਥੋਂ ਕਿ ਪੁਲਿਸ ਨੇ ਦਾਅਵਾ ਕੀਤਾ ਕਿ ਉਹ ਗੋਲੀ ਚਲਾ ਕੇ ਭੱਜ ਗਿਆ, ਉਹਦੇ ਸਾਥੀ ਸਨ ਨਾਲ ਸੀਗੇ। ਅੱਜ ਪੁਲਿਸ ਵੱਡੀ ਗਿਣਤੀ 'ਚ ਉੱਥੇ ਪਹੁੰਚੀ ਸੀ ਪਰ ਉਹ ਉੱਥੇ ਲੱਭਿਆ ਨਹੀਂ। ਅਗਲੀ ਗੱਲ ਇਹ ਜੀ ਕਿ ਉਹਦੇ ਉੱਤੇ ਪੁਲਿਸ ਕਾਰਵਾਈ ਕਰਨਾ ਚਾਹੁੰਦੀ ਆ। ਮੈਂ ਕੱਲ੍ਹ ਵੀ ਗੱਲ ਕਹੀ ਸੀ ਵੀ ਇਹ ਪਠਾਨ ਮਾਜਰਾ ਨਾ ਹੋਇਆ, ਇਹ ਤਾਂ ਕ੍ਰਿਸ਼ ਫਿਲਮ ਵਾਲਾ ਰਿਤਿਕ ਰੋਸ਼ਨ ਹੋ ਗਿਆ ਵੀ ਕਦੇ ਕਿੱਧਰ ਨੂੰ ਉੱਡ ਕੇ ਚਲਾ ਗਿਆ, ਕਦੇ ਕਿੱਧਰ ਨੂੰ ਉੱਡ ਕੇ ਚਲਾ ਗਿਆ। ਪਰ ਅੱਜ ਕੁਝ ਕੁ ਮਿੰਟਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਹੈ ਪਠਾਨ ਮਾਜਰਾ ਨੇ। ਉਹ ਕਹਿੰਦਾ ਜੀ ਮੈਂ ਕੱਲ੍ਹ ਇਸ ਕਰਕੇ ਭੱਜਿਆ ਸੀ, ਉਰੇ ਪਰੇ ਮੈਂ ਤਾਂ ਕਰਕੇ ਹੋਇਆ ਮੌਕੇ ਤੋਂ ਕਿਉਂਕਿ ਮੇਰਾ ਇਨਕਾਊਂਟਰ ਕਰਨ ਆਏ ਸੀ। ਇਹ ਚਾਹੁੰਦੇ ਸੀ ਜਿੰਨੀ ਵੱਡੀ ਗਿਣਤੀ ਦੇ ਵਿੱਚ ਇਹ ਆਈ ਪੁਲਿਸ, ਸੈਂਕੜਿਆਂ ਦੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਆਏ, ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਵੀ ਇਹ ਪਠਾਨ ਮਾਜਰਾ ਤੇਰਾ ਨੁਕਸਾਨ ਕਰਨਗੇ, ਇਸ ਕਰਕੇ ਮੈਂ ਇਨਕਾਊਂਟਰ ਨਾ ਹੋਵੇ, ਕੋਈ ਮਾੜੀ ਖਬਰ ਨਾ ਬਣ ਜਾਏ, ਇਸ ਕਰਕੇ ਮੈਂ ਉਰੇ ਪਰੇ ਹੋ ਗਿਆ। ਤੇ ਉਹਨੇ ਪੰਜਾਬ ਦੇ ਸਾਰੇ ਹੀ ਵਿਧਾਇਕਾਂ ਨੂੰ ਤੇ ਮੰਤਰੀਆਂ ਨੂੰ ਇਹ ਗੱਲ ਕਹੀ ਆ ਵੀ ਹੁਣ ਇਕੱਠੇ ਹੋ ਕੇ ਹਮਲਾ ਮਾਰਨ ਦਾ ਵੇਲਾ, ਵਾਰੀ ਤੁਹਾਡੀ ਵੀ ਆਈ ਲਓ।
ਤੇ ਕੇਜਰੀਵਾਲ ਤੇ ਦਿੱਲੀ ਵਾਲੇ ਲੀਡਰਾਂ ਬਾਰੇ ਉਹ ਕਾਫੀ ਸਖਤ ਗੱਲਾਂ ਕਹਿ ਰਿਹਾ ਔਰ ਇਹਨੇ ਇਹ ਵੀ ਕਲੇਮ ਕੀਤਾ, ਮੈਂ ਵੀਡੀਓ ਵੇਖੀ ਇੱਕ, ਕਿ ਮੇਰੇ ਕੋਲ ਇਹਨਾਂ ਦੀਆਂ ਬਲੂ ਫਿਲਮਾਂ ਨੇ ਪੰਜ।
ਹਾਂ ਬਿਲਕੁਲ ਜੀ, ਸੰਭਵ ਹੋ ਸਕਦਾ। ਦੇਖੋ ਉਹਨੇ ਇਹ ਗੱਲ ਕਹੀ ਆ ਕਿ ਪੰਜਾਂ ਛੇਆਂ ਦੇ ਤਾਂ ਅਸਤੀਫੇ ਦਿੱਲੀ ਵਾਲੇ ਲਈ ਬੈਠੇ ਆ, ਪੰਜਾਂ ਛੇਆਂ ਵਿਧਾਇਕਾਂ ਦੇ ਅਸਤੀਫੇ ਲਈ ਬੈਠੇ ਆ ਵੀ ਜਦੋਂ ਵੀ ਲੋੜ ਪਈ ਤੁਹਾਨੂੰ ਝਟਕਾ ਦੇਣਾ ਤੇ ਆਪਾਂ ਉਹਦੀ ਤਰੀਕ ਹੀ ਪਾਉਣੀ ਆ ਕੱਲੀ। ਉਹ ਕਹਿੰਦਾ ਜੀ ਕਿ ਮੇਰੇ ਕੋਲੇ ਇਹਨਾਂ ਦੇ ਬੜੇ ਕਿੱਸੇ ਆ ਤੇ ਜੇ ਮੈਨੂੰ ਹੱਥ ਪਾਉਣਗੇ ਤਾਂ ਮੈਂ ਨੰਗੇ ਕੱਲੇ ਕੱਲੇ ਨੂੰ ਕਰ ਦੇਣਾ। ਹੁਣ ਮੈਨੇ ਭਾਈ ਜਦੋਂ ਹੁਣ ਆਹਮੋ ਸਾਹਮਣੇ ਦੀ ਲੜਾਈ ਲੱਗ ਹੀ ਗਈ ਆ ਤੇ ਭਾਈ ਪਠਾਨ ਮਾਜਰਾ ਕਿਸੇ ਨੂੰ ਨੰਗਾ ਕਰਦਾ ਕਿ ਕੋਈ ਇਹਨਾਂ ਨੂੰ ਕਰਦਾ ਜੀ।
ਅੱਛਾ, ਹੜ੍ਹਾਂ ਦੀ ਗੱਲ ਫੇਰ ਕਰਦਿਆਂ ਹੋਇਆਂ ਪੰਜਾਬ ਦੇ ਵਿੱਚ ਤਾਂ ਹੈ ਹੀ, ਤੁਸੀਂ ਦੱਸਿਆ ਵੀ ਹੁਣ ਸਾਰੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਪ੍ਰਭਾਵਿਤ ਹੋ ਗਏ ਆ ਲੋਕ। ਹਰਿਆਣੇ ਦੀ ਵੀ ਟਾਂਗੜੀ ਨਦੀ ਉਛਲ ਗਈ ਹੈ।
ਬਿਲਕੁਲ ਜੀ ਬਿਲਕੁਲ ਉਛਲ ਗਈ ਇੱਥੇ ਸਾਹਿਬ, ਅੱਜ ਬੜਾ ਨੁਕਸਾਨ ਹੋਇਆ ਇੱਥੇ ਵੀ। ਟਾਂਗਰੀ ਨਦੀ ਉਛਲ ਗਈ ਅੱਜ ਹਰਿਆਣੇ ਦੀ ਤੇ ਅੰਬਾਲੇ ਦੇ ਵਿੱਚ ਵੀ ਪਾਣੀ ਵੜ ਸਕਦਾ, ਇਹ ਵੀ ਪਤਾ ਲੱਗਾ ਜੀ। ਤੇ ਟਾਂਗਰੀ ਨਦੀ ਓਵਰਫਲੋ ਹੋ ਗਈ ਆ, ਅੰਬਾਲਾ ਦੀਆਂ ਕਲੋਨੀਆਂ ਦੇ ਵਿੱਚ ਦੋ ਦੋ ਫੁੱਟ ਤੱਕ ਪਾਣੀ ਭਰ ਗਿਆ, ਸਿਰਸੇ ਦੇ ਵੱਲ ਪਾਣੀ ਜਾ ਰਿਹਾ, ਇੱਥੇ ਨਿਊ ਲੱਕੀ ਨਗਰ, ਨਿਊ ਅਮਨ ਨਗਰ, ਪ੍ਰੀਤ ਕਲੋਨੀ ਸ਼ਾਮਲ ਆ, ਜਿਹਦੇ ਵਿੱਚ ਅੱਧੇ ਅੱਧੇ ਘਰ ਪਾਣੀ ਦੇ ਵਿੱਚ ਡੁੱਬ ਗਏ ਆ। ਐਸ ਡੀ ਆਰ ਐਫ ਇੱਥੇ ਤੈਨਾਤ ਕੀਤੀ ਗਈ ਆ। ਸਿਰਸੇ ਦੇ ਵੱਲ ਪਾਣੀ ਜਾ ਰਿਹਾ ਇਹਦਾ ਓਵਰਫਲੋ ਹੋ ਕੇ, ਤੇ ਨਦੀ ਦਾ ਵਹਾਅ ਜਿਹੜਾ ਤੀਹ ਹਜ਼ਾਰ ਕਿਊਸਕ ਆ, ਤੇ ਜੇ ਪਾਣੀ ਵੱਧਦਾ ਤਾਂ ਅੰਬਾਲਾ ਕੈਂਟ ਦੇ ਵਿੱਚ ਵੀ ਹਾਲਾਤ ਵਿਗੜ ਸਕਦੇ ਆ ਜੀ।
ਅੱਛਾ, ਸਾਨੂੰ ਦੱਸੋ ਵੀ ਨਕੋਦਰ ਦੇ ਜਿਹੜੇ ਵਿਧਾਇਕਾਂ ਦੀ ਕਿਸਾਨਾਂ ਨਾਲ ਬਹਿਸ ਮੁਬਾਹਸਾ ਹੋਇਆ, ਉਹਦਾ ਕੀ ਅਰਥ ਸੀ?
ਦੇਖੋ, ਇਹ ਨਾ ਅਸਲ ਦੇ ਵਿੱਚ ਨਕੋਦਰ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਹੈ ਜੀ ਬੀਬੀ ਇੰਦਰਜੀਤ ਕੌਰ। ਇੰਦਰਜੀਤ ਕੌਰ ਗਏ ਸੀ ਜੀ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ ਲੈਣ ਦੇ ਲਈ, ਤੇ ਉੱਥੇ ਪਤਾ ਲੱਗਾ ਜੀ ਕਿ ਕਿਸਾਨ ਜਥੇਬੰਦੀ ਦੇ ਕੁਝ ਆਗੂ ਆ ਜਿਹੜੇ, ਉਹਨਾਂ ਦੇ ਨਾਲ ਇਹਨਾਂ ਦੀ ਵਾਰਤਾਲਾਪ ਹੋਈ ਆ। ਸਾਡੇ ਪਰਿਵਾਰਕ ਮੈਂਬਰ red fm ਦੇ ਜੀ ਜਿਹੜੇ, ਮੇਰਾ ਖਿਆਲ ਆ ਉਹ ਬਹਿਸ ਦੀ ਵੀਡੀਓ ਉਹਨਾਂ ਨੇ ਦੇਖ ਲਈ ਹੋਣੀ ਆ, ਨਹੀਂ ਦੇਖੀ ਤਾਂ ਘੁੰਮਦੀ ਫਿਰਦੀ ਤੁਹਾਡੇ ਤੱਕ ਆ ਜਾਣੀ। ਅੱਜ ਕੱਲ੍ਹ ਘੁੰਮਦੀਆਂ ਫਿਰਦੀਆਂ ਚੀਜ਼ਾਂ ਆਉਂਦੀਆਂ ਵੀ ਆ। ਪਰ ਗੱਲ ਇਹ ਕਿ ਇੱਥੇ ਪਹਿਲਾਂ ਤਾਂ ਗੱਲਬਾਤ ਸਧਾਰਨ ਚਲੀ ਗਈ, ਫਿਰ ਕਿਸਾਨਾਂ ਨੇ ਤਿੱਖੀਆਂ ਗੱਲਾਂ ਕਹੀਆਂ ਤੇ ਫਿਰ ਬੀਬੀ ਜੀ ਨੂੰ ਗੁੱਸਾ ਵੀ ਆਇਆ। ਉਹ ਕਹਿੰਦੇ ਜੀ ਬੰਨ੍ਹ ਕੇ ਹਰੀਆਂ ਪੱਗਾਂ ਤੁਸੀਂ ਵਿੱਚ ਵੱਜਦੇ ਫਿਰਦੇ ਆ, ਜਾਓ ਇਹਨਾਂ ਨੂੰ ਕੱਢੋ ਇੱਥੋਂ, ਇਹਨਾਂ ਦਾ ਕੰਮ ਹੀ ਇਹ ਆ, ਨਿੱਤ ਦਾ ਟੈਂਟਾ ਮੁਕਾਓ ਇਹਨਾਂ ਦਾ, ਇਹ ਇੱਥੇ ਖੜ ਜਾਂਦੇ, ਨਾ ਕੰਮ ਕਰਦੇ ਨਾ ਉਹ ਕੰਮ ਕਰਨ ਦਿੰਦੇ ਆ। ਬੀਬੀ ਜੀ ਨੂੰ ਤੇ ਉਹ ਉੱਥੋਂ ਚਲੇ ਗਏ। ਲੋ ਜੀ, ਇਹ ਕਲਿੱਪ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈ ਤੇ ਅੱਜ ਸੁਖਪਾਲ ਸਿੰਘ ਖਹਿਰਾ ਨੇ ਇਸ ਕਲਿੱਪ ਨੂੰ ਵਾਇਰਲ ਕਰਕੇ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਗੱਲ ਕਹੀ ਆ ਵੀ ਹੰਕਾਰ ਦੇਖੋ ਕਿੰਨਾ ਆਇਆ ਪਿਆ ਇਹਨਾਂ ਲੋਕਾਂ ਦੇ ਵਿੱਚ।
ਹੂੰ ਹੂੰ ਦੂਸਰੇ ਪਾਸੇ ਕਹਿੰਦੇ ਕਿ ਕੇਜਰੀਵਾਲ ਵਰਗਾ ਕੇਜਰੀਵਾਲ ਵਰਗਾ ਇੱਕ ਬੰਦਾ ਵੇਖਿਆ ਹੜ੍ਹਾਂ ਦੇ ਵਿੱਚ ਲੋਕਾਂ ਨੂੰ ਵੇਖਦਾ ਵੁਖਦਾ, ਉਹਦਾ ਡੁਪਲੀਕੇਟ ਹੈ ਜਾਂ ਕਿ ਖੁਦ ਕੇਜਰੀਵਾਲ ਆਏ ਨੇ, ਇਸ ਕਿਸਮ ਦੀ ਗੱਲ ਚੱਲ ਰਹੀ ਹੈ?
ਦੇਖੋ, ਮੈਨੂੰ ਲੱਗਦਾ ਜੀ ਅੱਜ ਤਾਂ ਡੁਪਲੀਕੇਟ ਹੀ ਆ, ਕਿਉਂਕਿ ਮੈਨੂੰ ਵੀ ਜਾਣਕਾਰੀ ਮਿਲੀ ਹੈ ਜੀ ਕਿ ਅੱਜ ਲਗਭਗ ਡੁਪਲੀਕੇਟ ਉਹੋ ਜਿਹਾ ਬੰਦਾ ਸੀ, ਜਿਵੇਂ ਕਿ ਹੁੰਦਾ ਨਾ ਵੀ ਭਾਈ ਆਹ ਬਿਲਕੁਲ ਉਹੋ ਜਿਹਾ ਮੀਕਾ ਸਿੰਘ, ਉਹੋ ਜਿਹਾ ਸਰਤਾਜ, ਉਹੋ ਜਿਹਾ ਹਰਭਜਨ ਮਾਨ, ਇਉਂ ਉਹੋ ਜਿਹਾ ਹੀ ਕਹਿੰਦਾ ਅੱਜ। ਪਰ ਅਸਲੀ ਕਹਿੰਦੇ ਜੀ ਕੱਲ੍ਹ ਨੂੰ ਆ ਜਾਣਾ, ਅਸਲੀ ਨੇ ਕੱਲ੍ਹ ਨੂੰ ਆਉਣਾ ਤੇ ਕੱਲ੍ਹ ਨੂੰ ਕੇਂਦਰ ਦੇ ਕਈ ਨੇਤਾਵਾਂ ਨੇ ਤੇ ਪੰਜਾਬ ਦੇ ਨਾਲ ਥੋੜ੍ਹਾ ਜਿਹਾ ਨਾਤਾ ਰੱਖਦੇ। ਮੈਂ ਥੋੜ੍ਹਾ ਜਿਹਾ ਤਾਂ ਕਹਿੰਦਾ ਕੇਜਰੀਵਾਲ ਸਾਹਿਬ ਹੁਣ ਆਏ, ਥੋੜ੍ਹਾ ਜਿਹਾ ਹੀ ਹੋਊਗਾ, ਜੇ ਬਹੁਤਾ ਹੁੰਦਾ ਫਿਰ ਪਹਿਲੇ ਦਿਨ ਤੋਂ ਇੱਥੇ ਹੀ ਹੋਣਾ ਸੀਗਾ। ਉਹਨਾਂ ਨੇ ਲਿਬੜਦਾ ਜਾਂ ਮੇਰਾ ਝੱਗਾ ਲਿਬੜਦਾ ਇਹਦਾ ਫਿਕਰ ਨਹੀਂ ਸੀ ਕਰਨਾ, ਪਰ ਹੁਣ ਉਹਨਾਂ ਨੇ ਕੱਲ੍ਹ ਨੂੰ ਆਉਣਾ, ਕਹਿੰਦੇ ਹਾਲਾਤ ਦਾ ਜਾਇਜ਼ਾ ਲੈਣਾ। ਉਧਰ ਜਿਹੜੇ ਕੇਂਦਰ ਦੇ ਖੇਤੀਬਾੜੀ ਮੰਤਰੀ ਹੈ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਨੇ ਵੀ ਕੱਲ੍ਹ ਨੂੰ ਪੰਜਾਬ ਦੇ ਵਿੱਚ ਹਾਲਾਤ ਦਾ ਜਾਇਜ਼ਾ ਲੈਣ ਆਉਣਾ। ਇੱਧਰ ਰਾਹੁਲ ਗਾਂਧੀ ਨੇ ਵੀ ਪੰਜਾਬ ਦੇ ਵਿੱਚ ਹਾਲਾਤ ਦਾ ਜਾਇਜ਼ਾ ਲੈਣ ਆਉਣਾ। ਇਹ ਵੀ ਪਤਾ ਲੱਗਾ ਵੀ ਕੇਂਦਰ ਦੇ ਵੱਲੋਂ ਇੱਕ ਕਮੇਟੀ ਬਣਾਈ ਗਈ ਹੈ ਵੀ ਪੰਜਾਬ ਦੇ ਵਿੱਚ ਹੜ੍ਹਾਂ ਕਰਕੇ ਹੋਏ ਨੁਕਸਾਨ ਦੀ ਪੂਰੀ ਰਿਪੋਰਟ ਬਣਾਈ ਜਾਵੇ, ਕਿੰਨਾ ਕੁ ਹੋਇਆ ਜੀ।
ਹੂੰ ਹੂੰ ਸੋ ਆਮ ਆਦਮੀ ਪਾਰਟੀ ਦੇ ਜਿਹੜੇ ਅਮਨ ਅਰੋੜਾ ਸੀ, ਉਹਨਾਂ ਨੂੰ ਜ਼ਮਾਨਤ ਮਿਲ ਗਈ ਜੀ?
ਬਿਲਕੁਲ ਜੀ ਬਿਲਕੁਲ, ਅੱਜ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ ਜੀ। ਇਹ ਰਮਨ ਅਰੋੜਾ ਜਲੰਧਰ ਦੇ ਸੈਂਟਰਲ ਦੇ ਵਿਧਾਇਕ ਆ ਤੇ ਇਹਨਾਂ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀਗਾ ਜੀ ਮਈ ਮਹੀਨੇ ਦੇ ਵਿੱਚ। ਇਹਨਾਂ ਦੇ ਉੱਤੇ ਕਈ ਦੋਸ਼ ਸੀਗੇ। ਇੱਕ ਨਗਰ ਨਿਗਮ ਦਾ ਪਤਾ ਲੱਗਾ ਜੀ ਅਧਿਕਾਰੀ ਹੈ ਸੁਖਦੇਵ ਵਸ਼ਿਸ਼ਟ, ਤੇ ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਇਹਨਾਂ ਦੋਵਾਂ ਨੂੰ ਅੱਜ ਜ਼ਮਾਨਤ ਮਿਲ ਗਈ ਆ। ਜੇਲ੍ਹ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਰਮਨ ਅਰੋੜਾ ਬੰਦ ਸੀਗੇ ਤੇ ਭਾਈ ਅੱਜ ਇਹਨਾਂ ਨੂੰ ਰਾਹਤ ਮਿਲ ਗਈ ਹੈ ਤੇ ਜਿਹੜੇ ਇਹਨਾਂ ਦੇ ਜਿੰਨੇ ਕੁ ਵੀ ਪ੍ਰਸ਼ੰਸਕ ਆ ਤੇ ਉਹਨਾਂ ਦੇ ਵਿੱਚ ਕਹਿੰਦੇ ਖੁਸ਼ੀ ਹੈ ਜੀ।
ਤੇ ਯਮੁਨਾ ਦਾ ਪਾਣੀ ਕਹਿੰਦੇ ਲੋਕਾਂ ਦੇ ਘਰਾਂ 'ਚ ਆ ਵੜਿਆ, ਯਮੁਨਾ ਵੀ ਉਛਲ ਗਈ ਹੈ।
ਬਿਲਕੁਲ ਜੀ ਬਿਲਕੁਲ, ਯਮੁਨਾ ਵੀ ਉਛਲ ਗਈ ਹੈ ਜੀ। ਇਹ ਦਿੱਲੀ ਦੇ ਵਿੱਚ ਅੱਜ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਤੇ ਦਿੱਲੀ ਦੇ ਚੌਦਾਂ ਪੰਦਰਾਂ ਹਜ਼ਾਰ ਲੋਕ ਆ ਜਿਹੜੇ ਵੱਖ-ਵੱਖ ਖੇਤਰਾਂ ਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਤੇ ਉਹਨਾਂ ਨੂੰ ਵੱਖ-ਵੱਖ ਥਾਵਾਂ ਦੇ ਉੱਤੇ ਜਾਣ ਲਈ ਕਿਹਾ ਗਿਆ ਤੇ ਲੋਕ ਆਪਣੇ ਘਰ ਛੱਡ ਕੇ ਚਲੇ ਗਏ ਆ। ਕਹਿਣ ਦਾ ਭਾਵ ਹੈ ਜੀ ਕਿ ਅੱਜ ਦਿੱਲੀ ਦੇ ਵਿੱਚ, ਰਾਜਸਥਾਨ ਦੇ ਕੁਝ ਹਿੱਸਿਆਂ 'ਚ, ਬਿਹਾਰ ਦੇ ਕਈ ਹਿੱਸਿਆਂ ਦੇ ਵਿੱਚ, ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ, ਇੱਧਰ ਯੂਪੀ ਦੇ ਕੁਝ ਹਿੱਸਿਆਂ ਦੇ ਵਿੱਚ, ਉੱਤਰਾਖੰਡ ਦੇ ਵਿੱਚ, ਹਿਮਾਚਲ ਦੇ ਵਿੱਚ ਤੇ ਜੰਮੂ ਕਸ਼ਮੀਰ ਦੇ ਕਈ ਹਿੱਸਿਆਂ ਦੇ ਵਿੱਚ ਹੜ੍ਹ ਆਇਆ, ਕਿਤੇ ਘੱਟ ਤੇ ਕਿਤੇ ਵੱਧ ਆਇਆ।
ਟਹਿਣਾ ਜੀ, ਅਸੀਂ ਕੱਲ੍ਹ ਨੂੰ ਰੇਡੀਓਥਾਨ ਕਰਨਾ ਹੈ ਪੰਜਾਬ ਦੇ ਲੋਕਾਂ ਦੀ ਮਦਦ ਲਈ। ਇਸ ਵੇਲੇ ਅਸੀਂ ਸੁਣ ਰਹੇ ਹਾਂ ਕਿ ਖਾਣਾ ਕਾਫੀ ਹੈ, ਕਿਹੜੀਆਂ ਚੀਜ਼ਾਂ ਦੀ ਜ਼ਿਆਦਾ ਜ਼ਰੂਰਤ ਹੈ?
ਸਰ ਦੇਖੋ, ਇੱਕ ਤਾਂ ਗੱਲ ਇਹ ਜੀ ਕਿ ਮੇਰੀ ਭੈਣਾਂ ਵੀਰਾਂ ਨੂੰ ਮੈਂ ਬਹੁਤ ਧੰਨਵਾਦੀ ਹਾਂ ਜੀ, red fm ਦੀ ਸਮੁੱਚੀ ਮੈਨੇਜਮੈਂਟ ਦਾ, ਕੁਲਵਿੰਦਰ ਭਾਈ ਦਾ, ਬਾਕੀ ਜਿੰਨੇ ਵੀ ਤੁਸੀਂ ਆ ਸਾਡੇ ਸਤਿਕਾਰਯੋਗ ਸਾਰੀ ਟੀਮ ਦਾ, ਜਿਨ੍ਹਾਂ ਨੇ ਇਹ ਉਦਮ ਕੀਤਾ ਤੇ ਸਭ ਨੂੰ ਕਰਨਾ ਵੀ ਚਾਹੀਦਾ। ਦੂਜੀ ਗੱਲ ਇਹ ਜੀ ਕਿ ਮੇਰੀ ਨਿੱਜੀ ਤੌਰ ਤੇ ਪੰਜਾਬੀਆਂ ਨੂੰ ਬੇਨਤੀ ਕਿ ਤੁਸੀਂ ਵੱਧ ਤੋਂ ਵੱਧ ਪੰਜਾਬ ਦੇ ਹੜ੍ਹ ਪੀੜਤਾਂ ਦੇ ਵਾਸਤੇ ਯੋਗਦਾਨ ਪਾਇਓ। ਤੁਸੀਂ ਪਹਿਲਾਂ ਵੀ ਵੱਖ-ਵੱਖ ਥਾਵਾਂ ਤੇ ਬਹੁਤ ਯੋਗਦਾਨ ਪਾਇਆ, ਐਤਕੀ ਮੇਰੀ ਵੀ ਨਿੱਜੀ ਤੌਰ ਤੇ ਬੇਨਤੀ ਹੈ ਕਿ ਵੱਧ ਤੋਂ ਵੱਧ ਆਰਥਿਕ ਤੌਰ ਤੇ ਮਦਦ ਕਰਿਓ। ਤੁਹਾਡਾ ਇੱਕ ਇੱਕ ਡਾਲਰ ਸਹੀ ਥਾਂ ਤੇ ਲੱਗੂਗਾ ਤੇ ਲਾਵਾਂਗੇ, ਇਸ ਗੱਲ ਦੇ ਲਈ ਅਸੀਂ ਵਚਨ ਕਰਦੇ ਹਾਂ। ਅਗਲੀ ਗੱਲ, ਇਸ ਵੇਲੇ ਉੱਥੇ ਲੰਗਰ ਬਹੁਤ ਹੈ ਜੀ। ਮੈਂ ਕੱਲ੍ਹ ਨੂੰ ਜਾਣਾ ਜੀ ਅਜਨਾਲਾ ਦੇ ਰਮਦਾਸ ਖੇਤਰ ਦੇ ਵੱਲ ਵੀ ਜਾਣਾ, ਮੈਂ ਸੁਲਤਾਨਪੁਰ ਲੋਧੀ ਦੇ ਵੱਲ ਵੀ ਜਾਣਾ, ਮੈਂ ਹਾਲਾਤ ਨੂੰ ਦੇਖ ਕੇ ਵੀ ਆਉਂਗਾ, ਕਿਉਂਕਿ ਗੱਲ ਇਹ ਜੀ ਕਿ ਉੱਥੇ ਪੱਠਿਆਂ ਦੀ ਬਹੁਤ ਲੋੜ ਆ, ਹਰੇ ਚਾਰੇ ਦੀ ਬੜੀ ਲੋੜ ਆ, ਪਸ਼ੂਆਂ ਲਈ ਦਵਾਈਆਂ ਦੀ ਬਹੁਤ ਲੋੜ ਆ, ਲੰਗਰ ਤੇ ਪਾਣੀ ਉੱਥੇ ਕਾਫੀ ਹੈਗਾ ਜੀ।
ਹੂੰ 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 ਹੂੰ
ਬਹੁਤ ਸਾਰੇ ਭੈਣਾਂ ਵੀਰ ਮੈਨੂੰ ਉੱਥੋਂ ਕਹਿੰਦੇ ਵੀ ਹੁਣ ਤੁਸੀਂ ਨਾ ਲੰਗਰ ਦੋ ਦਿਨ ਭਾਵੇਂ ਰੁਕਵਾ ਲਓ, ਤੇ ਸਾਨੂੰ ਜਿਹੜੀ ਚੀਜ਼ ਚਾਹੀਦੀ ਦਵਾਈਆਂ ਚਾਹੀਦੀਆਂ, ਇਸ ਵੇਲੇ ਔਰਤਾਂ ਲਈ ਸੈਨੀਟਰੀ ਪੈਡ ਚਾਹੀਦੇ ਆ, ਬੱਚਿਆਂ ਲਈ ਡਾਈਪਰ ਚਾਹੀਦੇ ਆ, ਇਨਫੈਕਸ਼ਨ ਦੀਆਂ ਦਵਾਈਆਂ ਚਾਹੀਦੀਆਂ, ਤੇ ਇਹ ਸੇਵਾ ਤਿੰਨ ਸਭ ਛੇ ਮਹੀਨੇ ਚੱਲੂ ਘੱਟੋ ਘੱਟ। ਹਾਲੇ ਦਸ ਪੰਦਰਾਂ ਦਿਨ ਤਾਂ ਪਾਣੀ ਨਹੀਂ ਲੱਥਣਾ, ਤੇ ਪਾਣੀ ਲੱਥਣ ਤੋਂ ਬਾਅਦ ਜਿਹੜੀ ਜੰਗ ਸ਼ੁਰੂ ਹੋਣੀ ਆ ਉਹਦੇ ਬਾਰੇ ਆਪਾਂ ਹਾਲੇ ਕਿਆਸ ਵੀ ਨਹੀਂ ਕਰਦੇਗੇ, ਇਹ ਲੰਮਾ ਸਮਾਂ ਸੇਵਾ ਚੱਲਣੀ ਹੈ।
ਇਹ ਗੱਲ ਹੁਣ ਡਿਟਰਮਨ ਹੋ ਗਈ ਟਹਿਣਾ ਜੀ ਵੀ ਇਹ ਮਿਸਮੈਨੇਜਮੈਂਟ ਹੈ ਪਾਣੀ ਦੀ, ਐਸੀ ਗੱਲ ਨਹੀਂ ਕਿ ਹੜ੍ਹ ਮੈਨੇਜ ਨਹੀਂ ਹੋ ਸਕਦੇ, ਪਾਣੀ ਠੀਕ ਠਾਕ ਹੀ ਹੈ।
ਬਿਲਕੁਲ ਸਿੰਘ ਸਾਹਿਬ, ਗੱਲ ਇਹ ਜੀ ਕਿ ਅਸੀਂ ਨਾ ਹਾਲੈਂਡ ਦੇ ਵੱਲ ਗਏ ਸੀਗੇ ਤੇ ਉਹਨਾਂ ਨੇ ਸਮੁੰਦਰ ਨੂੰ ਬੰਨ ਲਾ ਕੇ ਨਾ ਤੇ ਵਿੱਚ ਦੀ ਹਾਈਵੇ ਕੱਢੇ ਆ, ਵਿਚਾਲੇ ਹਾਈਵੇ ਕੱਢਤੇ ਉਹਨਾਂ ਨੇ ਸਮੁੰਦਰ ਨੂੰ ਬੰਨ ਮਾਰ ਕੇ।
ਹੂੰ
ਮੈਂ ਬੜਾ ਹੈਰਾਨ, ਮੈਂ ਆਖਿਆ ਯਾਰ ਸਾਡੇ ਕੋਲ ਤਾਂ ਕੱਸੀਆਂ ਨਹੀਂ ਸੂਤ ਆਉਂਦੀਆਂ, ਸਾਡੇ ਕੋਲ ਤਾਂ ਧੁੱਸੀ ਬੰਨ ਨਹੀਂ ਸੂਤ ਆਉਂਦਾ, ਤੇ ਇਹਨਾਂ ਨੇ ਹਾਈਵੇ ਕੱਢਤੇ, ਵਿਚਾਲੇ ਸ਼ਾਪਿੰਗ ਮਾਲ ਬਣਾਈ ਫਿਰਦੇ ਆ, ਕਦੇ ਕੋਈ ਖਤਰਾ ਨਹੀਂ। ਉੱਥੇ ਉਹਨਾਂ ਨੇ ਇਸ ਤਰੀਕੇ ਦੇ ਮਜ਼ਬੂਤੀ ਦੇ ਕੰਮ ਕੀਤੇ ਆ, ਉਹਨਾਂ ਨੇ ਬਣਾਏ ਇਸ ਤਰੀਕੇ ਦੇ ਨਾਲ ਆ ਵੀ ਜੇਕਰ ਇਹ ਉਛਲੇ ਵੀ ਤਾਂ ਇਹ ਇਸ ਥਾਂ ਤੱਕ ਰਹਿ ਗਏ ਤੇ ਨਹਿਰ ਤੱਕ ਕੁਛ ਆਵੇ ਹੀ ਨਾ, ਸੜਕ ਤੱਕ ਆਵੇ ਹੀ ਨਾ। ਪਰ ਗੱਲ ਇਹ ਜੀ ਕਿ ਇਹ ਜੇਕਰ ਬੀਬੀਐਮਬੀ ਦਾ ਮਸਲਾ ਵੀ ਹੈ, ਅਸਲ ਦੇ ਵਿੱਚ ਸੂਬੇ ਦਾ ਤੇ ਕੇਂਦਰ ਦਾ ਰੇੜਕਾ ਵੀ ਚੱਲਦਾ ਰਹਿੰਦਾ। ਪਾਣੀ ਜੇਕਰ ਵੇਲੇ ਸਿਰ ਥੋੜਾ ਥੋੜਾ ਕਰਕੇ ਛੱਡਿਆ ਹੁੰਦਾ ਤਾਂ ਇੱਕਦਮ ਇੰਨੀ ਹੜ੍ਹ ਦੀ ਮਾਰ ਨਹੀਂ ਸੀ ਪੈਣੀ। ਇਹ ਪਾਣੀ ਰੋਕਿਆ ਗਿਆ ਤੇ ਇੱਕਦਮ ਛੱਡਿਆ ਗਿਆ, ਜਿਹਦੇ ਕਰਕੇ ਪੰਜਾਬ ਡੁੱਬ ਗਿਆ ਜੀ।
ਨਾਲੇ ਜਿਹੜੀ ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ ਭਾਖੜੇ ਡੈਮ ਦੀ ਉਚਾਈ ਦੀ, ਉਹਦੀ ਕਪੈਸਿਟੀ ਦੀ, ਉਹ ਤਾਂ ਕਹਿੰਦੇ ਸਮੁੰਦਰ ਦੇ ਤਲ ਤੋਂ ਦੇਈ ਜਾਂਦੇ ਆ, ਉਹਦੇ ਪੰਦਰਾਂ ਸੌ ਥੋੜ੍ਹੀ, ਉਹ ਤਾਂ ਕਹਿੰਦੇ ਹੈ ਹੀ ਦੋ ਸੌ ਫੁੱਟ ਹੈ।
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ।
ਤੇ ਬਾਕੀ ਦਰਿਆਵਾਂ ਦੇ ਪਾਣੀ ਤੋਂ ਬਿਨਾਂ ਵੀ ਟਹਿਣਾ ਜੀ ਕਹਿੰਦੇ ਮੀਂਹ ਇੰਨਾ ਪਈ ਜਾਂਦਾ ਕਿ ਉਹਦੇ ਨਾਲ ਵੀ ਬਹੁਤ ਜਲਥਲ ਹੋਇਆ ਪਿਆ। ਬਾਰਿਸ਼ ਦੀ ਕੀ ਸਿਚੁਏਸ਼ਨ ਆ, ਮੌਸਮ ਕਿਹੋ ਜਿਹਾ ਰਹਿਣਾ?
ਦੇਖੋ, ਅੱਧੇ ਕੁ ਪੰਜਾਬ ਦੇ ਵਿੱਚ ਥਿੰਦ ਸਾਹਿਬ ਅੱਜ ਵੀ ਮੀਂਹ ਪਈ ਗਿਆ ਤੇ ਅੱਧੇ ਕੁ ਪੰਜਾਬ ਦੇ ਵਿੱਚ ਦੁਪਹਿਰੋਂ ਬਾਅਦ ਅੱਜ ਧੁੱਪ ਨਿਕਲੀ ਆ। ਜਲੰਧਰ ਦੇ ਵਿੱਚ ਰਾਤ ਤਾਂ ਝੜੀ ਜਿਹੀ ਲੱਗੀ ਰਹੀ ਆ, ਪਰ ਸਵੇਰ ਦੇ ਵੇਲੇ ਤੋਂ ਬਾਅਦ ਜਿਵੇਂ ਗਿਆਰਾਂ ਕੁ ਵਜੇ ਤੋਂ ਬਾਅਦ ਇੱਥੇ ਧੁੱਪ ਨਿਕਲ ਗਈ ਆ, ਮੌਸਮ ਸਾਫ਼ ਰਿਹਾ। ਪਰ ਆਉਂਦੇ ਚੌਵੀ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਮੀਂਹ ਪੈਣ ਦੀ ਸੰਭਾਵਨਾ ਪ੍ਰਗਟਾਈ ਹੈ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ ਜੀ, ਬਹੁਤ ਸ਼ੁਕਰੀਆ ਜੀ।